ਪੰਜਾਬ 2027 ਵਿਧਾਨ ਸਭਾ ਚੋਣਾਂ ਲਈ ਹੁਣ ਬੀਜੇਪੀ ਨੇ ਵੀ ਕਮਰ ਕੱਸ ਲਈ ਹੈ। ਦੱਸ ਦਈਏ ਕਿ ਹਰਿਆਣਾ ਸੀਐਮ ਨਾਇਬ ਸਿੰਘ ਸੈਣੀ ਨੂੰ ਭਾਜਪਾ ਨੇ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਦੱਸ ਦਈਏ, ਜਿੱਥੇ ਬੀਤੇ ਦਿਨੀ ਪੰਜਾਬ ਦੇ ਵਿੱਚ ਹਰਿਆਣਾ ਸੀਐਮ ਸੈਣੀ ਦੇ ਵੱਲੋਂ ਕਈ ਦੌਰੇ ਕੀਤੇ ਗਏ, ਲਗਾਤਾਰ ਤਿੰਨ ਮੀਟਿੰਗਾਂ ਜੋ ਨੇ ਉਹ ਸੀਐਮ ਸੈਣੀ ਦੇ ਵੱਲੋਂ ਪੰਜਾਬ ਦੇ ਬੀਜੇਪੀ ਆਗੂਆਂ ਦੇ ਨਾਲ ਕੀਤੀਆਂ ਤੇ ਜ਼ਮੀਨੀ ਪੱਧਰ ਤੇ ਸੀਐਮ ਸੈਣੀ ਵੱਲੋਂ ਕੁਝ ਟੀਮਾਂ ਦੀ ਤਾਇਨਾਤੀ ਵੀ ਕੀਤੀ ਗਈ, ਜੋ ਕਿ ਲੋਕਲ ਲੈਵਲ ਤੇ ਪੰਜਾਬ ਦੇ ਵਿੱਚ ਭਾਜਪਾ ਦੀ ਮਜ਼ਬੂਤੀ ਤੇ ਜੋ ਹੈ ਧਿਆਨ ਦੇਣਗੇ। ਦੱਸ ਦਈਏ ਕਿ ਲੋਕ ਸਭਾ ਚੋਣਾਂ ਜੋ ਹੋਈਆਂ, ਉਸ ਵਿੱਚ ਪੰਜਾਬ 'ਚ ਇੱਕ ਵੀ ਸੀਟ ਜੋ ਹੈ ਉਹ ਬੀਜੇਪੀ ਨਹੀਂ ਜਿੱਤ ਸਕੀ। ਉੱਥੇ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਦੋ ਸੀਟਾਂ ਜੋ ਨੇ ਉਹ ਭਾਜਪਾ ਦੇ ਕੋਲ ਜ਼ਰੂਰ ਨੇ, ਜਿੱਥੇ ਮੁਕੇਰੀਆਂ ਤੇ ਪਠਾਨਕੋਟ ਹਲਕਾ ਸ਼ਾਮਿਲ ਹੈ, ਜਿੱਥੋਂ ਬੀਜੇਪੀ ਦੇ ਦੋ ਐਮਐਲਏ ਨੇ। ਪਰ ਲੋਕ ਸਭਾ ਦੀ ਸੀਟਾਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ 'ਚ ਇੱਕ ਵੀ ਸੀਟ ਜੋ ਹੈ ਉਹ ਬੀਜੇਪੀ ਨਹੀਂ ਜਿੱਤ ਸਕੀ। ਤੇ ਹੁਣ ਬੀਜੇਪੀ ਵੱਲੋਂ ਤਿਆਰੀ ਕੱਸ ਲਈ ਗਈ ਹੈ 2027 ਵਿਧਾਨ ਸਭਾ ਚੋਣਾਂ ਦੀ, ਜਿੱਥੇ ਹੁਣ ਕੁਝ ਟੀਮਾਂ ਦੀ ਲੋਕਲ ਲੈਵਲ ਤੇ ਤੈਨਾਤੀ ਜੋ ਹੈ ਸੀਐਮ ਸੈਣੀ ਦੇ ਵੱਲੋਂ ਕੀਤੀ ਗਈ ਹੈ। ਸੀਐਮ ਸੈਣੀ ਨੇ ਦੱਸਿਆ ਕਿ ਜਿਵੇਂ ਦਿੱਲੀ ਤੇ ਹਰਿਆਣਾ ਦੇ ਵਿੱਚ ਤਿੰਨ ਇੰਜਨ, ਟ੍ਰਿਪਲ ਇੰਜਨ ਸਰਕਾਰ ਹੈ, ਉਵੇਂ ਹੀ ਪੰਜਾਬ ਦੇ ਵਿੱਚ ਵੀ ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆਵੇ ਤੇ ਲੋਕੀ ਵੀ ਜੋ ਨੇ ਉਹ ਪੰਜਾਬ ਦਾ ਵਿਕਾਸ ਹੁੰਦਾ ਹੋਇਆ ਉਹ ਜ਼ਰੂਰ ਦੇਖਣਾ ਚਾਹੁੰਦੇ ਨੇ। ਦੱਸ ਦਈਏ ਕਿ ਜਿੱਥੇ ਲੋਕ ਸਭਾ ਚੋਣਾਂ ਹੋਈਆਂ, ਬੇਸ਼ੱਕ ਬੀਜੇਪੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵਰਗੇ ਤੇ ਸੁਨੀਲ ਜਾਖੜ ਵਰਗੇ ਦਿੱਗਜ ਲੀਡਰ ਸ਼ਾਮਿਲ ਨੇ, ਪਰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ 'ਚ ਪ੍ਰਦਰਸ਼ਨ ਬੀਜੇਪੀ ਦਾ ਬੇਹੱਦ ਖਾਸ ਨਹੀਂ ਰਿਹਾ, ਜਿੱਥੇ ਪਿਛਲੇ 4 ਸਾਲਾਂ ਤੋਂ ਕਿਸਾਨ ਅੰਦੋਲਨ ਜਾਰੀ ਹੈ, ਜਿਸ ਦੇ ਕਾਰਨ ਬੀਜੇਪੀ ਨੂੰ ਲਗਾਤਾਰ ਹਾਰ ਦਾ ਜੋ ਹੈ ਉਹ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਹੁਣ ਬੀਜੇਪੀ ਵੱਲੋਂ ਜੋ ਹੈ ਸੀਐਮ ਸੈਣੀ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਉਹ ਲੋਕਲ ਲੈਵਲ ਤੇ ਬੀਜੇਪੀ ਦੀ ਜੋ ਨੇ ਉਹ ਪੰਜਾਬ ਦੇ ਵਿੱਚ ਮਜ਼ਬੂਤੀ ਕਰੇ, ਤਾਂ ਜੋ 2027 ਦੇ ਵਿੱਚ ਬੀਜੇਪੀ ਆਪਣਾ ਚੰਗਾ ਪ੍ਰਦਰਸ਼ਨ ਕਰ ਸਕੇ।